ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦੇ ਛੇ ਵਜੇ ਨੇ। ਸਭ ਤੋਂ ਪਹਿਲਾਂ ਆਪਾਂ ਗਏ ਸੀਗੇ ਗੁਰਦੁਆਰਾ ਸਾਹਿਬ। ਅੱਜ ਆਪਾਂ ਵੀਡੀਓ ਸਟਾਰਟ ਕੀਤੀ ਹੈ ਗੁਰਦੁਆਰਾ ਸਾਹਿਬ ਤੋਂ ਫਿਰ।
ਭਰਮ ਭਉ ਨਸੈ, ਜਾ ਕੈ ਕੀਰਤ ਨਿਰਮਲ ਸਾਰ। ਜਾ ਕੀ ਰੇਨ ਵਾਂਛੈ ਸੰਸਾਰ। ਭੂਤ ਪਤਤ ਜਾ ਕੈ ਸੰਗ ਉਧਾਰ। ਏਕ ਦੰਤਾਰ ਜਾ ਕੈ ਨਾਮ ਆਧਾਰ।
ਵਾਹਿਗੁਰੂ।
ਸਰਬ ਜੀਆਂ ਕਾ ਜਾਣੈ ਭੇਉ, ਕਿਰਪਾ ਨਿਧਾਨ ਨਿਰੰਜਨ ਦੇਉ।
ਤੇ ਹਾਂਜੀ, ਹੁਣ ਆਪਾਂ ਮੰਗਾਇਆ ਸੀਗਾ ਇੱਕ ਪਾਰਸਲ, ਆਏ ਨੂੰ ਹੋ ਗਏ ਸੀਗੇ ਦੋ ਤਿੰਨ ਦਿਨ ਤੇ ਪਰ ਖੋਲ੍ਹਣ ਦਾ ਆਪਾਂ ਨੂੰ ਮੌਕਾ ਹੀ ਨਹੀਂ ਮਿਲਿਆ ਤੇ ਅੱਜ ਆਪਾਂ ਉਹਨੂੰ ਖੋਲ੍ਹ ਰਹੇ ਹਾਂ, ਦੇਖਦੇ ਹਾਂ ਕਿ ਕਿੱਦਾਂ ਦੀ ਬਣਦੀ ਆ। ਆਪਾਂ ਬੱਚਿਆਂ ਦੇ ਕੱਪੜੇ ਰੱਖਣ ਲਈ ਮੰਗਾਈ ਸੀ ਇੱਕ ਛੋਟੀ ਜਿਹੀ ਅਲਮੀਰਾ ਤੇ ਦੇਖਦੇ ਹਾਂ ਖੋਲ੍ਹ ਕੇ ਤੇ ਜੋ ਉਹਨੂੰ ਜੋੜ ਕੇ ਕਿੱਦਾਂ ਦੀ ਬਣ।
ਮੈਂ ਮਾਰੀ ਫੋਨ। ਓਏ,
ਖੋਲ।
ਦੇਖੋ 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 ਦੇਖੋ, ਉਹ ਥੱਲੇ ਲਿਆ ਕਰਦੇ। ਓਏ, ਤੂੰ ਹੀ ਨਹੀਂ ਜੋੜੂਆ ਮੈਂ
ਜੋੜ ਲਿਓ, ਜੋੜ।
ਅਦੰਦੇ ਸੋਨੇ ਨੂੰ ਅੱਧੇ ਨੂੰ ਮੈਂ
ਲਓ ਜੀ।
ਦੇਖ ਦੇ।
ਇੱਥੇ ਆਓ ਮਿੱਠੇ, ਇੱਥੇ ਆਓ।
ਕਾਕੂ
ਹੂੰ ਹਜੇ
ਲੈ, ਤੂੰ ਵੀ ਲੈ ਲੈ ਡੰਡਾ, ਲੈ ਲੈ।
ਆਲਾ ਟਾਇਰ ਜੀ ਲਾ ਇਹਦੇ ਪਹਿਲਾਂ। ਪੰਜ ਕਾਹਤੋਂ ਨੇ ਇਹ? ਹੂੰ
ਪਤਾ ਨਹੀਂ ਯਾਰ।
ਹੋਰ ਵੀ ਇੱਕ ਛੇ ਨੇਗੇ,
ਕਿਵੇਂ ਲੱਗਣਗੇ?
ਪਤਾ ਨਹੀਂ।
ਇੱਕ ਦੇ ਥੱਲੇ ਲੱਗੇਗੀ ਹੁਣ।
ਹਾਂ, ਦੋ ਐਕਸਟਰਾ ਨਾ ਹੋਣ ਫਿਰ, ਹਨਾ?
ਹੂੰ, ਚਾਰ ਹੀ ਲੱਗਣਗੇ।
ਹੂੰ, ਦੋ ਐਕਸਟਰਾ ਹੋਣਗੇ ਫਿਰ। ਬੱਬੂ ਆਈ ਨਹੀਂ ਜੋੜਦਾ ਮਿੱਠੋ। ਸਹੀ ਹੈ, ਸਹੀ ਹੈ, ਸਹੀ ਹੈ।
ਇਹਨਾਂ ਦਾ ਇੱਕ ਫੋਨ ਕਰਦੇ।
ਇਹ ਤਾਂ ਜੁਆਇੰਟ ਲੱਗੂਗਾ ਗੁਰਪ੍ਰੀਤ।
ਐਵੇਂ ਬਣ ਗਈ ਦੇਖੋ, ਐਡੀ ਵੱਡੀ ਹਨਾ ਗੁੱਗੂ?
ਹੋਰ ਤਾਂ ਨਹੀਂ ਹੈਗੀ ਆ?
ਹਾਂ,
ਨਹੀਂ, ਇਹਨਾਂ ਤੇ ਜੁਆਇੰਟ ਲੱਗਾ, ਤਿੰਨ ਹੀ ਨੇ।
ਦੇਖੋ ਹਜੇ ਇੱਕ ਰਹਿੰਦਾ।
ਆਹ ਸਿੱਖ ਨਾ।
ਦੇ ਮਿੱਠੇ।
ਮੈਂ ਜੋ ਦੁਆ ਕਰ।
ਫਿਰ ਆ ਕਿਵੇਂ ਲੱਗੂ? ਇਹ ਕਹਿੰਦੀ ਮੈਂ ਰੋੜੀ ਦੀ ਰਹਿ ਲੂੰ।
ਓਏ, ਮੈਂ ਨੂੰ ਦੂੰਗਾ, ਤੂੰ ਹਟ ਜਾ।
ਲੈ। ਹਾਂਜੀ, ਹੁਣ ਤੁਸੀਂ ਦੇਖੋ ਇਹਦੀ ਫਾਈਨਲ ਲੁੱਕ ਐਦਾਂ ਦੀ ਬਣ ਗਈ ਆ ਤੇ ਉੱਪਰ ਜਿੱਪ ਲੱਗੀ ਹੋਈ ਆ ਇੱਕ ਆਹ ਵਾਲੀ ਦੇਖੋ, ਤੇ ਇੱਕ ਇਧਰੋਂ ਨੀਚੇ ਤੋਂ ਸਾਰੀ ਖੁੱਲਦੀ ਆ। ਖੁੱਲ ਜਾ। ਦੇਖੋ ਜੀ, ਐਦਾਂ ਦੀ ਫਾਈਨਲ ਲੁੱਕ ਇਹਦੀ ਆ, ਐਦਾਂ ਦੀ। ਕਿੱਦਾਂ ਲੱਗੀ ਸਾਰੇ ਜ਼ਰੂਰ ਦੱਸਿਓ।
ਠੀਕ ਹੈ, ਦੇਖਾਂ। ਠੀਕ ਹੈ, ਠੀਕ ਹੈ, ਦੇ ਦੇ।
ਫੜਾ।
ਇਹੀ ਆ ਉਹ ਨੇ।
ਇਹ ਵੀ ਨਹੀਂ ਹੈਗੀਆਂ, ਉਹ ਵੀ ਨਹੀਂ ਹੈਗੀਆਂ ਯਾਰ, ਹੋਰ ਨੇ।
ਹੋਰ ਕਿਹੜੀਆਂ?
ਹਾਂਜੀ, ਹੁਣ ਹੋ ਗਿਆ ਟਾਈਮ ਸ਼ਾਮ ਦੇ ਚਾਰ ਵੱਜ ਗਏ ਨੇ ਤੇ ਆਪਾਂ ਹੁਣ ਚੱਲੇ ਸੀਗੇ ਮਾਰਕੀਟ, ਥੋੜਾ ਮੋਟਾ ਸਮਾਨ ਲੈ ਕੇ ਆਉਣਾ ਸੀਗਾ।
ਇੱਧਰ ਇੱਧਰ।
ਹਾਂਜੀ, ਹੁਣ ਜਿਹੜਾ ਸਮਾਨ ਆਪਾਂ ਲੈਣਾ ਸੀ ਲੈ ਲਿਆ ਸੀਗਾ ਤੇ ਹੁਣ ਆਪਾਂ ਪਹੁੰਚ ਗਏ ਜੂਸ ਕਾਰਨਰ ਤੇ।
ਇਹ ਗੱਲ ਪਿੰਗ
ਕਿੱਥੇ ਪਿਓ ਦਾ ਚੂਸਾ ਖਾਂਦਾ।
ਠੀਕ ਆ।
ਥੋੜਾ ਜਿਹਾ ਪੀ ਕੇ ਦੇਖ। ਫਿਰ ਉਵੇਂ ਨਾ ਕਰਦੀ, ਆਪਦੇ ਕੰਨੀ ਨੂੰ ਖਿੱਚੀ, ਆਪਣੇ ਕੰਨੀ ਨੂੰ। ਮੈਂ ਮੈਂ ਪੀ ਕੇ ਸਿੱਧਾ ਕਰਕੇ ਦਿੰਦੀ ਹਾਂ, ਰੁਕ ਜਾ। ਹੈਗਾ ਤਾਂ ਟੇਸਟ। ਉਹ ਬਿਲਣ ਨੇ ਔਰ ਵੀ
ਤੇ ਗੁੱਗੂ ਇੱਥੋਂ ਲੰਘਦਾ ਹੋਇਆ ਕਹਿੰਦਾ ਕਿ ਮੈਂ ਅੱਜ ਪਨੀਰ ਖਾਣਾ ਗਾ, ਤੇ ਫਿਰ ਆਪਾਂ ਇੱਥੇ ਰੁਕੇ ਸੀਗੇ ਪਨੀਰ ਲੈਣ ਲਈ।
ਅੰਦਰ ਹੀ ਕੱਢ ਜੋ ਮਿੱਠੇ ਪਾਪਾ ਕੋਲ। ਨੋ ਨੋ ਨੋ।
ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਫਰੂਟ ਵਾਲੇ ਬਾਈ ਕੋਲੇ ਤੇ ਇੱਥੋਂ ਆਪਾਂ ਗੁੱਗੂ ਲਈ ਲੈਤੇ ਥੋੜੇ ਜਿਹੇ ਫਰੂਟ।
ਹਲੋ, ਇਹ ਕੀ ਕਰਨਾ ਫੜ ਕੇ ਤੈਨੇ?
ਡਿੱਗਣਾ ਤੂੰ।
ਹਾਂਜੀ, ਹੁਣ ਆਪਾਂ ਪਹੁੰਚ ਗਏ ਸਬਜ਼ੀ ਵਾਲੇ ਕੋਲ ਤੇ ਇੱਥੇ ਇਹ ਸੀਗਾ ਆਪਣਾ ਲਾਸਟ ਕੰਮ ਸਬਜ਼ੀ ਲੈਣਾ, ਤੇ ਇੱਥੋਂ ਆਪਾਂ ਸਿੱਧਾ ਹੁਣ ਜਾਵਾਂਗੇ
ਉੱਥੇ ਖੜਾ।
ਗੋਭੀ ਲੈ ਲਾ।
ਘਰੇ। ਤੇ ਵੀਡੀਓ ਨੂੰ ਪਲੀਜ਼ ਲਾਈਕ ਐਂਡ ਸ਼ੇਅਰ ਕਰ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਓ। Take care, thank you, bye.
ਆਲੂ।